ਆ ਫਾਰਮੈਸਾ ਦਾ ਐਕ੍ਰੀ ਰੀਜIONAL ਬੈਂਕ ਦੇ ਕੋਲ ਆ ਚਲੋ ਮੈਨੂੰ ਕੋਈ ਪਤਾ ਨਹੀਂ ਸੀ ਮੈਂ ਸਹਿਸਭਾ ਉਹਦੇ ਨਾਲ ਆਇਆ ਬੈਂਕ ਦਾ ਬੈਂਕਾ ਦੇ ਮਿੰਟ ਦੇਖਦੇ ਹੋਏ ਸਾਬੂ ਉੱਪਰ ਇੱਕ ਮੈਡਮ ਨੂੰ ਮਿਲਦੇ ਇਸ ਮੈਡਮ ਨੂੰ ਮਿਲਦੇ ਜਿਹੜੀ ਲਿਖਿਆ ਨਾ ਉਹਦੇ ਦਿਸਦਾ ਕਿ ਚਾਹ ਉਹਨਾਂ ਨੇ ਆ ਗਿਆ ठीक तो उन है उन्होंने भी डॉक्यूमेंट करके सबकाउन को क्रेडिट के सामने कहना एक ईमेल लिख के नहीं मारियो गए मैं वो भी भेज दने यार मैं कह ए एसएसपी गवर्नमेंट भेज दो नहीं लगता मैं आवाज आ गई नहीं सर ਮੁਰਦਾਬਾਦ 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 ਬੈਂਕ ਮੈਨੇਜਰ ਮੁਰਦਾਬਾਦ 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 ਬੈਂਕ ਦੀ ਚੋਰੀ ਬਜਾਰੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਇਹ ਚੋਰਾਂ ਨੂੰ ਸਬਕ ਸਿਖਾ ਕੇ ਹਟਾਗੇ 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 ਇਹ ਚੋਰਾਂ ਨੂੰ ਸਬਕ ਸਿਖਾ ਕੇ ਆਵਾਂਗੇ ਲੋਕਾਂ ਨਾਲ ਧੱਕੀ ਬੰਦ ਕਰੋ ਬੰਦ ਕਰੋ ਬੰਦ ਕਰੋ ਲੋਕਾਂ ਨਾਲ ਧੱਕੀ ਬੰਦ ਕਰੋ ਬੰਦ ਕਰੋ ਬੰਦ ਕਰੋ ਗਾਟੜੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਗਾਟੜੀ ਨਹੀਂ ਚਲੇਗੀ ਨਹੀਂ ਚਲੇਗੀ ਕੀ ਨਹੀਂ ਕਰਨਾ ਚਾਹੁੰਦੇ ਬੰਦ ਕਰੋ ਬੰਦ ਕਰੋ ਬੰਦ ਕਰੋ ਸਰਾਜ ਮੰਗ ਖਤਰਨੀ ਨਾ ਕੀ ਮੰਗਾ ਹੈ ਗਿਆ ਦੇਖਿਓ ਇਹਨਾਂ ਤਰ੍ਹਾਂ ਲਗਾਉਂਦੇ ਇਹ ਬੇਸਿਕਲੀ ਕੋਈ ਐਫ ਡੀ ਦਾ ਰੋਲਾ ਸੀਗਾ ਬੈਂਕ ਵੱਲੋਂ ਇਹਨਾਂ ਦੇ ਅਕਾਊਂਟ ਦੇ ਵਿੱਚ ਐਫ ਡੀ ਦੇ ਨਾਲ ਕੋਈ ਇਸ਼ੂਸ ਸੀਗੇ ਜੀ ਐਂਡ ਜੋ ਸੁਣਨ ਨੂੰ ਆਇਆ ਵਾ ਇਹ ਮਾਮਲਾ ਐਕਚੁਅਲੀ ਹੁੰਦਾ ਨਹੀਂ ਹੈ ਲਗਭਗ 3 ਸਾਲ ਪਹਿਲਾਂ ਹੁੰਦਾ ਵਾ ਜੀ 3 ਸਾਲ ਪਹਿਲਾਂ ਤੋਂ ਹੋਣਾ ਆਣ ਕੇ ਜਦੋਂ ਉਹਨਾਂ ਨੂੰ ਕੁਝ ਪੈਸੇ ਦਾ ਜਾਂ ਅਕਾਊਂਟ ਦੇ ਵਿੱਚ ਇਸ਼ੂਸ ਆਏ ਨੇ ਤੇ ਬੈਂਕ ਵੱਲੋਂ ਇਹਨਾਂ ਦਾ ਕਹਿਣਾ ਹੈ ਕਿ ਬੈਂਕ ਨੇ ਇਨਾਂ ਨੂੰ ਜੋ ਵੀ ਬੰਦੀ ਰਕਮਾਂ ਉਹ ਨਾਦਾ ਕੀਤੀ ਆ ਐਂਡ ਥੋੜਾ ਹਰਾਸਮੈਂਟ ਵੀ ਆ ਜੀ ਤੇ ਕੁਝ ਇਹਦੇ ਵਿੱਚ ਲੀਗਲ ਐਂਗਲਸ ਵੀ ਹੈਗੇ ਸੀਗੇ ਜਿਹਦੇ ਕਰਕੇ ਹੁਣ ਇਹਦੇ ਉੱਤੇ ਪ੍ਰੋਪਰ ਮੰਗ ਕੀਤੀ ਗਈ ਹੈ ਕਿ ਇਹਨਾਂ ਨੂੰ ਇਨਸਾਫ ਮਿਲੇ ਉਹਦੇ ਤਹਿਤ ਕਾਰਵਾਈ ਕਰਕੇ ਅਸੀਂ ਐਫਡੀ ਦਾ ਰੋਲਾ ਦੱਸ ਰਿਹਾ ਕਹਿੰਦਾ ਐਫਡੀ ਗਾਇਬ ਹੋ ਚੁੱਕੀ ਉਹ ਸ਼ੋ ਨੀ ਸਾਰੇ ਸੀਸ਼ਨ ਵਿੱਚ ਹਾਂਜੀ ਮੈਂ ਉਹੀ ਦੇਖਿਆ ਸੀਗਾ ਕਿ ਐਫਡੀ ਦਾ ਰੋਲਾ ਹੈਗਾ ਕੋਈ 2022 ਦੇ ਵਿੱਚ ਇਹਨਾਂ ਨੇ ਐਫਡੀ ਕਰਾਈ ਸੀ ਜਿਹੜਾ ਕਿ ਉਹਨਾਂ ਆਟੋ ਰੀਨਿਊਵਲ ਸੀਗਾ ਜੀ ਐਂਡ ਉਹਦੇ ਰਿਗਾਰਡਿੰਗ ਹੀ ਇਹਨਾਂ ਨੇ ਕੰਪਲੇਨਟ ਕੀਤਾ ਕਿ ਉਹ ਐਫਡੀ ਜਿਹੜੀ ਆ ਉਹਦਾ ਕੁਝ ਇਹਨਾਂ ਨੂੰ ਮਿਲ ਨਹੀਂ ਰਿਹਾ ਕਿ ਆਟੋ ਐਂਡ ਅਸੀਂ ਬੈਂਕੋ ਡੈਫੀਨੇਟਲੀ ਇਹਦਾ ਆਨਸਰ ਵੀ ਲਵਾਂਗੇ ਜੋ ਵੀ ਇਲੀਗਲ ਅਥਾਰਟिटीज ਆਈਆਂ ਉਹਨਾਂ ਨੂੰ ਕਵਾਂਗੇ ਇਹ ਬੰਦਾ ਪੁੱਛਿਆ ਜਾਵੇ ਕਾਰਨ ਪੁੱਛੇ ਜਾਣ ਕਿ ਕਿਉਂ ਇਹ ਸਾਰਾ ਕੁਝ ਹੋ ਰਿਹਾ ਹੈ ਤੇ ਹੁਣ ਇਹ ਕਰਨਾ ਜਿਹੜਾ ਚੁੱਕਰੇ ਹੁਣ ਤੁਸੀਂ ਕਹਿ ਕੇ ਹਾਂਜੀ ਮੈਂ ਇਹਨਾਂ ਨੂੰ ਆਸ਼ਵਾਸਨ ਦਿਵਾਇਆ ਹੈਗਾ ਐਂਡ ਮੈਂ ਵੀ ਚਾਹੁੰਦਾ ਵਾਂ ਕਿ ਇਹ ਜਾ ਕੇ ਆਪਣੇ ਕਿਉਂਕਿ ਦੁਕਾਨਦਾਰ ਬੰਦੇ ਨੇ ਆਪਣਾ ਕਾਰੋਬਾਰ ਵੀ ਦੇਖਣ ਐਂਡ ਬਾਕੀ ਕਾਨੂੰਨੀ ਕਾਰਵਾਈ ਜਿਹੜੀ ਉਹ ਤਾਂ ਅਸੀਂ ਚਾਲੀ ਕਰਾਂਗੇ ਸਾਹਿਬ ਮਾਮਲਾ ਕਿੰਨੀ ਦੇਰ ਤੱਕ ਕੰਪਲੀਟ ਹੋਏਗਾ ਅਸੀਂ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ ਇਸ ਮਾਮਲੇ ਨੂੰ ਖਤਮ ਕਰਨ ਦੀ ਕਿਉਂਕਿ ਕੋਈ ਵੀ ਬੰਦਾ ਜਿਹੜਾ ਵਾ ਉਹਨੂੰ ਇਨਸਾਫ ਜਿੰਨੀ ਛੇਤੀ ਮਿਲੇ ਜਿਨੇ ਸਹੀ ਤਰੀਕੇ ਨਾਲ ਮਿਲਾ ਉਹਨਾਂ ਹੀ ਵਧੀਆ ਹੈਗਾ ਕੀ ਕਾਰਨ ਹੈਗਾ ਮੇਰਾ ਨਾਮ ਨਰਿੰਦਰ ਸਿੰਘ 라ਜੀ ਮੇਰੀ ਇੱਥੇ 2022 ਦੇ ਵਿੱਚ ਇੱਕ ਐਪੀ ਬਣੀ ਸੀ ਜਿਸ ਦੇ ਤਹਿਤ ਮੈਨੇ 5 ਲੱਖ ਰੁਪਏ ਦੀ OD ਲਿਮਟ ਵੀ ਲਈ ਸੀ ਬਟ ਉਸ ਟਾਈਮ ਜਿਹੜਾ ਮੈਨੇਜਰ ਸਿਮਰਨਜੀਤ ਸਿੰਘ ਸੀਗਾ ਨਾ ਜੀ ਉਹ ਬਹੁਤ ਹੀ ਬਦਮਾਸ਼ ਟਾਈਪ ਬੰਦਾ ਸੀ ਜਿਸ ਨੇ ਮੇਰੇ ਨਾਲ ਬਹੁਤ ਬਦਸਲੂਕੀ ਕੀਤੀ ਬਹੁਤ ਹਤਿਆਚਾਰ ਕੀਤੇ ਮੇਰੀ OD ਲਿਮਟ ਵੀ ਬੰਦ ਕਰਤੀ ਬਿਨਾ ਕਿਸੇ ਪ੍ਰੂਫ ਤੋਂ ਮੇਰੀ OD ਲਿਮਟ ਬੰਦ ਕਰਨ ਦੇ ਬਾਵਜੂਦ ਉਹਨਾਂ ਨੇ ਉਹ ਸਿਮਲ ਚ ਵੀ ਚੜਾਤੀ ਲੀਨ ਮਾਰਕ ਵੀ ਕਰਤੇ ਆ ਅਸਲ ਐਫ ਡੀ ਵੀ ਆਪਣੇ ਕੋਲ ਰੱਖ ਲਈ ਕਿਸੇ ਤਰ੍ਹਾਂ ਦਾ ਕੋਈ ਸਹੀ ਸੰਤੁਸ਼ਟੀ ਵਾਲਾ ਜਵਾਬ ਵੀ ਨਹੀਂ ਦਿੱਤਾ ਫਿਰ ਉਹਨਾਂ ਨੇ ਲਿਖਿਆ ਕਿ ਤੁਹਾਡੀ ਓਡੀ ਲਿਮਟ ਅਸੀਂ ਨਹੀਂ ਬਣਾਈ ਨਹੀਂ ਚੱਲ ਰਹੀ ਤੁਸੀਂ ਆਪਣੀ ਐਫ ਡੀ ਬੈਂਕ ਤੋਂ ਆ ਕੇ ਅਸਲ ਵਾਪਸ ਲੈ ਜਾਓ ਮੈਂਨੇ ਆਪਣਾ ਲੜਕਾ ਭੇਜਿਆ ਤੁਹਾਡੀ ਲੈਟਰ ਦੇਖ ਕੇ ਉਹਨੂੰ ਨਹੀਂ ਦਿੱਤੀ ਜਿਸ ਕਰ ਮਜਬੂਰ ਨੂੰ ਮੈਨੂੰ ਬੈਂਕ ਜਾਣਾ ਪਿਆ ਮੈਂ ਬੈਂਕ 'ਚ ਕਦੇ ਆਂਦਾ ਨਹੀਂ ਹਾਂ ਜਦੋਂ ਮੈਂ ਬੈਂਕ 'ਚ ਆਇਆ ਤਾਂ ਮੈਨੇਜਰ ਮੈਨੂੰ ਦੇਖ ਕੇ ਆਪ ਚਲਾ ਗਿਆ ਜਿਹੜਾ ਡਿਪਟੀ ਮੈਨੇਜਰ ਸੀ ਉਹਨੇ ਮੈਨੂੰ ਕਿਹਾ ਕਿ 10 ਮਿੰਟ ਬੈਠੋ ਤੁਹਾਨੂੰ ਮਲੇਰ ਸਾਹਿਬ ਆ ਕੇ ਐਫਡੀ ਦੇਣਗੇ ਜਦੋਂ ਮੈਂ 7 ਕਿ ਮਿੰਟ ਹੋਈ ਸੀ ਬੈਠਿਆ ਨੂੰ ਇਹਨੇ ਨੂੰ ਤ੍ਰਿਪੜੀ ਪੁਲਿਸ ਬੁਲਾ ਲਈ ਗਈ ਮੇਰੇ ਤੇ ਗੰਦੇ ਇਲਜ਼ਾਮ ਲਗਾਏ ਗਏ ਲੇਕਿਨ ਉਸ ਟਾਈਮ ਜਿਹੜੇ ਆਈਓ ਆਏ ਉਹਨਾਂ ਨੇ ਕੈਮਰਾ ਦੀ ਛਾਣਮੇਂ ਕੀਤੀ ਮੇਰੀ ਰਿਕੁਐਸਟ ਦੇ ਉੱਤੇ ਛਾਣਮੇਂ ਕਰਨ ਤੋਂ ਬਾਅਦ ਉਹਨਾਂ ਨੇ ਦੇਖਿਆ ਵੀ ਇੱਥੇ ਐਸੀ ਕੋਈ ਗੱਲ ਨਹੀਂ ਹੋਈ ਝੂਠੀ ਗੱਲ ਆ ਇਹ ਉਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਮਾਫੀ ਮੰਗਦੇ ਹਾਂ ਜੀ ਤੁਸੀਂ ਜਾਓ ਆਪਣੇ ਘਰ ਨੂੰ ਲੇਕਿਨ ਕੁਝ ਦਿਨਾਂ ਬਾਅਦ ਮੈਨੂੰ ਤ੍ਰਿਪੜੀ ਥਾਣੇ ਤੋਂ ਫ ਕਿ ਤੁਸੀਂ ਜੀ ਤ੍ਰਿਪੜੀ ਥਾਣੇ ਆ ਕੇ ਬਿਆਨ ਲਿਖਾਓ ਤੁਹਾਡੇ ਅੰਗੇਸਟ ਬੈਂਕ ਨੇ ਕੰਪਲੀਟ ਕੀਤੀ ਆ ਜਿਦੇ ਵਿੱਚ ਤੁਸੀਂ ਉੱਥੇ ਲੇਡੀ ਸਟਾਫ ਜਿਹੜੀ ਪੂਨਮ ਸ਼ਰਮਾ, ਨੀਹਾ ਕੌਸ਼ਲ, ਮੀਸ਼ਾ ਸੇਠ ਉਹਨਾਂ ਨਾਲ ਮਿਸ ਬਿਹੇਵ ਕਰਦੇ ਹੋ ਯਾਨੀ ਉਹਨਾਂ ਨਾਲ ਤੁਸੀਂ ਉਹਨਾਂ ਦੀ ਅਸ਼ਲੀਲ ਹਰਕਤਾਂ ਕਰਦੇ ਹੋ ਜਾ ਕੇ ਜਦੋਂ ਮੈਨੂੰ ਇਹ ਗੱਲ ਪਤਾ ਲੱਗੀ ਮੈਂ ਆਪਣੇ ਵਕੀਲ ਸਾਹਿਬ ਨੂੰ ਪੁੱਛਿਆ ਕਿ ਭਾਈ ਸਾਹਿਬ ਤੁਹਾਡੀ ਇੱਥੇ ਜ਼ਮਾਨਤ ਨਹੀਂ ਹੁੰਦੀ ਮੈਂ ਗੱਡੀ ਚੱਕੀ ਇਮੀਡੀਏਟ ਉਸ ਟਾਈਮ ਮਾਣ ਜੋਗ ਐਸਐਸਪੀ ਸਾਹਿਬ ਨੂੰ ਮਿਲਿਆ ਜਾ ਕੇ ਉਹਨਾਂ ਨੂੰ ਦੱਸਿਆ ਵੀ ਮੇਰਾ ਐਸਾ ਕੋਈ ਨਹੀਂ ਹੈ ਉੱਥੇ ਕੈਮਰੇ ਲੱਗੇ ਹੋਏ ਨੇ ਕੈਮਰੇ ਚ ਦੇਖ ਸਕਦੇ ਹਾਂ ਐਸਐਸਪੀ ਸਾਹਿਬ ਨੇ ਕਿਹਾ ਜੀ ਕੈਮਰੇ ਅਸੀਂ ਬੈਂਕ ਦੇ ਨਹੀਂ ਦੇਖ ਸਕਦੇ ਤੁਸੀਂ ਕੋਰਟ ਚ ਜਾਓ ਉਹਨਾਂ ਦੇ ਸੁਝਾਅ ਦੇਣ ਤੇ ਮੈਂ ਮੰਨ ਜੋ ਕੋਰਟ ਦੇ ਵਿੱਚ ਗਿਆ ਉੱਥੇ ਜਾ ਕੇ ਸੀਸੀਟੀਵੀ ਕੈਮਰਾ ਦੀ ਫੁਟੇਜ ਪ੍ਰਜ਼ਰਵ ਹੋਈ ਜਿਹੜੇ ਮੌਕੇ ਤੇ ਗਵਾਹ ਸੀ ਕੈਮਰੇ ਦੇ ਵਿੱਚ ਆਏ ਉਹਨਾਂ ਦੇ ਬਿਆਨ ਪੁਲਿਸ ਨੇ ਲਈ ਉਸ ਤੋਂ ਬਾਅਦ ਐਸਐਚਓ ਸਾਹਿਬਾਨ ਜਿਹੜੇ ਤ੍ਰਿਪੜੀ ਸੀ ਉਹਨਾਂ ਨੇ ਰਿਪੋਰਟ ਬਣਾਈ ਕਿ ਸਾਰੀ ਮੇਰੀ ਪੜਤਾਲ ਦੇ ਵਿੱਚ ਇਹ ਪਾਇਆ ਗਿਆ ਕਿ ਐਸੀ ਕੋਈ ਵੀ ਵਾਰਦਾਤ ਇੱਥੇ ਨਹੀਂ ਹੋਈ ਇਹ ਸਭ ਕੁਝ ਰੰਜਿਸ਼ਨ ਨਰੇਂਦਰ ਸਿੰਘ ਨੇ ਨੂੰ ਫਸਾਣ ਲਈ ਝੂਠੀ ਐਪਲੀਕੇਸ਼ਨ ਦਿੱਤੀ ਗਈ ਚਲੋ ਉਸ ਤੋਂ ਬਾਅਦ ਮੈਂ ਉਸ ਝੂਠੇ ਇਲਜ਼ਾਮ ਤੋਂ ਤਾਂ ਬਾਹਰ ਆ ਗਿਆ ਪਰ ਮੇਰੇ ਅੰਦਰ ਇੱਕ ਤਫਸੀ ਪੈਦਾ ਹੋ ਗਈ ਵੀ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਵੇ ਮੈਂ ਕਿਸੇ ਵਕੀਲ ਨੂੰ ਮਿਲਿਆ ਉਹਨਾਂ ਨੇ ਕਿ 182 ਦੀ ਇੱਕ ਕਾਰਵਾਈ ਹੁੰਦੀ ਹੈ ਇਹਨਾਂ ਦੇ ਅਗੇਜਟ ਉਹ ਐਪਲੀਕੇਸ਼ਨ ਦੇ ਤੇ ਤੁਸੀਂ ਆਪਣੀ ਵੀ ਸਾਰੀ ਸਟੋਰੀ ਦੱਸੋ ਉਹ ਦੋ ਐਪਲੀਕੇਸ਼ਨਾਂ ਮੈਂ ਨੇ ਪੁਲਿਸ ਨੂੰ ਦਿੱਤੀਆਂ ਲੇਕਿਨ ਉਹਨਾਂ ਦੋਨਾਂ ਐਪਲੀਕੇਸ਼ਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਉਹ ਕਾਰਵਾਈ ਨਾ ਹੋਣ ਕਾਰਨ ਇਹਨਾਂ ਦਾ ਉਹਦਾ ਨਤੀਜਾ ਇਹ ਹੋਇਆ ਕਿ ਅੱਜ ਮੇਰੇ ਨਾਲ ਫੇਰ ਤੱਕੀ ਜਾਰੀ ਹੋ ਰਹੀ ਆ ਜੇ ਕਾਰਵਾਈ ਟਾਈਮ ਸਿਰ ਹੋ ਜਾਂਦੀ ਸ਼ਾਇਦ ਉਸ ਸਮੇਂ ਦੇ ਮੁਤਾਬਕ ਤਾਂ ਸ਼ਾਇਦ ਅੱਜ ਮੈਨੂੰ ਧਰਨੇ ਤੇ ਜੇ ਮੇਰੇ ਸਾਥੀਆਂ ਨੂੰ ਮੇਰੇ ਪਰਿਵਾਰ ਨੂੰ ਬੈਠਣ ਦੀ ਨਾਲ ਲੋੜ ਪੈਂਦੀ ਧਰਨੇ ਤੇ ਬੈਠਣ ਲਈ ਮੈਂ ਵਪਾਰੀ ਹੋ ਕੇ ਇੱਕ ਅਗਰਵਾਲ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੋਏ ਤਾਂ ਬੈਠਣਾ ਮਜਬੂਰ ਹੋਇਆ ਪਿਆ ਵੀ ਜਦੋਂ ਪ੍ਰਸ਼ਾਸਨ ਨੇ ਕਿਸੇ ਤਰ੍ਹਾਂ ਦੀ ਮੈਨੂੰ ਨਿਆਂ ਨਹੀਂ ਮਿਲਿਆ ਮੈਂ ਲੇਕਿਨ ਉਸ ਤੋਂ ਬਾਅਦ ਦੁਖੀ ਹੋ ਕੇ ਇਹ ਸੋਚ ਕੇ ਬੈਠ ਗਿਆ ਚਲੋ 2025 ਚ ਮੇਰੀ ਐਫ ਡੀ ਰੀਨਿਊ ਹੋਏਗੀ ਕਿਉਂਕਿ ਦੂਜੀ ਐਫ ਡੀ ਇਨਾਂ ਕੋਲ ਸੀ ਰੀਨਿਊ ਹੋਣ ਤੋਂ ਬਾਅਦ ਮੈਂ ਆਨਲਾਈਨ ਨੂੰ ਕੱਢਾਂਗਾ ਕੱਢ ਕੇ ਮੈਂ ਆਪਣੀ ਐਫ ਡੀ ਤੜਵਾ ਲਾਂਗਾ ਜੋ ਵੀ ਆਟੋ ਰੀਨਿਊ ਤੇ ਲੱਗੀ ਵੀ ਸੀ ਲੇਕਿਨ ਹੈਰਾਨੀ ਦੀ ਗੱਲ ਉਹਦੋਂ ਹੋਈ ਜਦੋਂ ਮੈਂ ਆਨਲਾਈਨ ਚੈੱਕ ਕਰਿਆ ਹੁਣ 5ਵੇਂ ਮਹੀਨੇ ਚ ਆ ਕੇ ਤਾਂ ਐਫ ਡੀ ਹੀ ਉੱਥੋਂ ਸਿਸਟਮ ਚੋਂ ਗਾਇਬ ਹੋ ਗਈ ਮੇਰੀ ਉਹ ਐਫ ਡੀ 6 ਲੱਖ 52740 ਰੁਪਏ ਦੀ ਸੀ ਜੀ ਸਿਸਟਮ ਚ ਗਾਇਬ ਹੋਣ ਤੋਂ ਬਾਅਦ ਮੈਨੇਜਰ ਨੂੰ ਮਿਲਣਾ ਮਜਬੂਰੀ ਹੋ ਗਈ ਬੰਦੇ ਭੇਜੇ ਮੈਨੇ ਆਪਣੇ ਅਥਾਰਟੀ ਲੈਟਰ ਦੇ ਕੇ ਉਹਨਾਂ ਨੇ ਕਿਹਾ ਜੀ ਲਿਖਤੀ ਰੂਪ ਚ ਲਿਆਓ ਵੀ ਕੀ ਪੁੱਛਣਾ ਚਾਹੁੰਦੇ ਹੋ ਉਹਦੇ ਚ ਮੈਨੇ ਲਿਖਤੀ ਰੂਪ ਚ ਭੇਜਿਆ ਵੀ ਮੇਰੀ ਜਿਹੜੀ ਐਫਡੀ ਨਿਊ ਹੋਈ ਸੀ ਉਹਦਾ ਪ੍ਰਿੰਟ ਦੇ ਦਿਓ ਇੱਕ ਉਹਨੇ ਜ ਸਾਹਮਣੇ ਲਿਖਤਿਆ ਵੀ ਇਹ ਨਿਊ ਨਹੀਂ ਹੋਈ ਜੀ ਫਿਰ ਮੈਨੇ ਲਿਖ ਕੇ ਭੇਜਿਆ ਵੀ ਕਾਰਨ ਦੱਸੋ ਕਿਉਂ ਨਹੀਂ ਹੋਈ ਕਹਿੰਦੇ ਕਾਰਨ ਅਸੀਂ ਨਹੀਂ ਦੱਸਾਂ ਇਹ ਕਾਨੂੰਨੀ ਗੱਲ ਹੈਗੀ ਆ ਇਹ 19 ਤਰੀਕ ਦੀ ਗੱਲ ਆ ਜੀ 19 ਜੂਨ 2025 ਦੀ ਗੱਲ ਆ ਇਹ ਜਿਹੜਾ ਮਹੀਨਾ ਹਾਂ ਜੀ ਹਾਂ ਔਰ ਉਸ ਤੋਂ ਬਾਅਦ ਅਗਲੇ ਦਿਨ ਮੈਂ ਖੁਦ ਆਇਆ ਇੱਥੇ ਬੈਂਕ ਦੇ ਵਿੱਚ ਰਾਤ ਨੂੰ ਮਿਲਣਾ ਪਾਈਆਂ ਐਸਐਸਪੀ ਸਾਹਿਬ ਨੂੰ ਵੀ ਪਾਈਆਂ ਡੀਜੀਪੀ ਸਾਹਿਬ ਨੂੰ ਵੀ ਪਾਈਆਂ ਸਾਰੇ ਪ੍ਰਸ਼ਾਸਨ ਨੂੰ ਪਾਈਆਂ ਨੇ ਬੈਂਕ ਐਡਮਿਨਿਸਟ੍ਰੇਸ਼ਨ ਨੂੰ ਵੀ ਪਾਈਆਂ ਬਟ ਕੋਈ ਰਿਪਲਾਈ ਨਹੀਂ ਆਇਆ ਸਵੇਰੇ ਮੈਂ ਖੁਦ ਇਹਨਾਂ ਨੂੰ ਆਪ ਆਇਆ ਆਪ ਮੈਂ ਆਪਣੇ ਨਾਲ ਮੈਸੇਜ ਨੂੰ ਲੈ ਕੇ ਆਇਆ ਇਸ ਡਰ ਦੇ ਮਾਰੇ ਮੈਨੂੰ ਫੇਰ ਨਾ ਫਸਾ ਲੈਣ ਕਿਸੇ ਦੇ ਮੁਤਾਬਕ ਤਾਂ ਸ਼ਾਇਦ ਅੱਜ ਮੈਨੂੰ ਧਰਨੇ ਤੇ ਜੇ ਮੇਰੇ ਸਾਥੀਆਂ ਨੂੰ ਮੇਰੇ ਪਰਿਵਾਰ ਨੂੰ ਬੈਠਣ ਦੀ ਨਾ ਲੋੜ ਪੈਂਦੀ ਧਰਨੇ ਤੇ ਬੈਠਣ ਲਈ ਮੈਂ ਵਪਾਰੀ ਹੋ ਕੇ ਇੱਕ ਅਗਰਵਾਲ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੋਏ ਤਾਂ ਬੈਠਣਾ ਮਜਬੂਰ ਹੋਇਆ ਪਿਆ ਵੀ ਜਦੋਂ ਪ੍ਰਸ਼ਾਸਨ ਨੇ ਕਿਸੇ ਤਰ੍ਹਾਂ ਦੀ ਮੈਨੂੰ ਨਿਆਂ ਨਹੀਂ ਮਿਲਿਆ ਮੈਂ ਲੇਕਿਨ ਉਸ ਤੋਂ ਬਾਅਦ ਦੁਖੀ ਹੋ ਕੇ ਇਹ ਸੋਚ ਕੇ ਬੈਠ ਗਿਆ ਚਲੋ 2025 'ਚ ਮੇਰੀ ਐਫਡੀ ਰੀਨਿਊ ਹੋਏਗੀ ਕਿਉਂਕਿ ਦੂਜੀ ਐਫਡੀ ਇਨਾਂ ਕੋਲ ਸੀ ਰੀਨਿਊ ਹੋਣ ਤੋਂ ਬਾਅਦ ਮੈਂ ਆਨਲਾਈਨ ਨੂੰ ਕੱਢਾਂਗਾ ਕੱਢ ਕੇ ਮੈਂ ਆਪਣੀ ਐਫਡੀ ਤੜਵਾ ਲਾਂਗਾ ਜੋ ਵੀ ਆਟਰ ਨੇ ਉਤੇ ਲੱਗੀ ਵੀ ਸੀ ਲੇਕਿਨ ਹੈਰਾਨੀ ਦੀ ਗੱਲ ਉਦੋਂ ਹੋਈ ਜਦੋਂ ਮੈਂ ਆਨਲਾਈਨ ਚੈੱਕ ਕਰਿਆ ਹੁਣ 5ਵੇਂ ਮਹੀਨੇ 'ਚ ਆ ਕੇ ਕਾਉ ਐਫ ਡੀ ਹੀ ਉੱਥੋਂ ਸਿਸਟਮ ਚੋਂ ਗਾਇਬ ਹੋ ਗਈ ਮੇਰੀ ਉਹ ਐਫ ਡੀ 6 ਲੱਖ 52 ਹਜ਼ਾਰ 740 ਰੁਪਏ ਦੀ ਸੀ ਜੀ ਸਿਸਟਮ ਚੋਂ ਗਾਇਬ ਹੋਣ ਤੋਂ ਬਾਅਦ ਮੈਨੇਜਰ ਨੂੰ ਮਿਲਣਾ ਮਜਬੂਰੀ ਹੋ ਗਈ ਬੰਦੇ ਭੇਜੇ ਮੈਨੇ ਆਪਣੇ ਅਥਾਰਟੀ ਲੈਟਰ ਦੇ ਕੇ ਉਹਨਾਂ ਨੇ ਕਿਹਾ ਜੀ ਲਿਖਤੀ ਰੂਪ ਚ ਲਿਆਓ ਵੀ ਕੀ ਪੁੱਛਣਾ ਚਾਹੁੰਦੇ ਉਹਦੇ ਚ ਮੈਨੇ ਲਿਖਤੀ ਰੂਪ ਚ ਭੇਜਿਆ ਵੀ ਮੇਰੀ ਜਿਹੜੀ ਐਫ ਡੀ ਰਿਨਿਊ ਹੋਈ ਸੀ ਉਹਦਾ ਪ੍ਰਿੰਟ ਦੇ ਦਿਓ ਇੱਕ ਉਹਨੇ ਜ ਸਾਹਮਣੇ ਲਿਖਤਿਆ ਵੀ ਇਹ ਰਿਨਿਊ ਨਹੀਂ ਹੋਈ ਜੀ ਫਿਰ ਮੈਨੇ ਲਿਖ ਕੇ ਭੇਜਿਆ ਵੀ ਕਾਰਨ ਦੱਸੋ ਕਿਉਂ ਨਹੀਂ ਹੋਈ ਕਹਿੰਦੇ ਕਾਰਨ ਅਸੀਂ ਨਹੀਂ ਦੱਸਿਆ ਇੱਕaltra ਦੀ ਗੱਲ ਹੈਗੀ ਆ ਇਹ 19 ਤਰੀਕ ਦੀ ਗੱਲ ਆ 19 ਜੂਨ 2025 ਦੀ ਗੱਲ ਆ ਇਹ ਜਮੀਨਾ ਹਾਂਜੀ ਹਾਂ ਔਰ ਉਸ ਤੋਂ ਬਾਅਦ ਅਗਲੇ ਦਿਨ ਮੈਂ ਖੁਦ ਆਇਆ ਇੱਥੇ ਬੈਂਕ ਦੇ ਵਿੱਚ ਰਾਤ ਨੂੰ ਮਿਲਣਾ ਪਾਈਆਂ ਐਸਐਸਪੀ ਸਾਹਿਬ ਨੂੰ ਵੀ ਪਾਈਆਂ ਡੀਜੀਪੀ ਸਾਹਿਬ ਨੂੰ ਵੀ ਪਾਈਆਂ ਸਾਰੇ ਪ੍ਰਸ਼ਾਸਨ ਨੂੰ ਪਾਈਆਂ ਨੇ ਬੈਂਕ ਐਡਮਿਨਿਸਟ੍ਰੇਸ਼ਨ ਨੂੰ ਵੀ ਪਾਈਆਂ ਬਟ ਕੋਈ ਰਿਪਲਾਈ ਨਹੀਂ ਆਇਆ ਸਵੇਰੇ ਮੈਂ ਖੁਦ ਇਹਨਾਂ ਨੂੰ ਆਪ ਆਇਆ ਆਪ ਮੈਂ ਆਪਣੇ ਨਾਲ ਮੈਸੇਜ ਨੂੰ ਲੈ ਕੇ ਆਇਆ ਇਸ ਡਰ ਦੇ ਮਾਰੇ ਮੈਨੂੰ ਫੇਰ ਨਾ ਫਸਾ ਲੈਣ ਕਿਸੇ ਚ ਲੇਕਿਨ ਉਹੀ ਗੱਲ ਹੋਈ ਜੀ ਆਂਦੇ ਮੈਨੇਜਰ ਸਾਹਿਬ ਮੇਰੇ ਗੱਲ ਪ ਗੰਦੀਆਂ ਗਾਲਾਂ ਕੱਢਣ ਲੱਗ ਗਏ ਉੱਚੀ ਉੱਚੀ ਬੋਲਣ ਲੱਗ ਗਏ ਮੈਨੂੰ ਕਹਿੰਦੇ ਮੈਂ ਤੇਰੀ ਕੰਪਲੇਟ ਫੇਰ ਦਿੰਨਾ ਪੁਲਿਸ ਦੇ ਵਿੱਚ ਮੈਨੂੰ ਲੱਗਦਾ ਵੀ ਆ ਵੀ ਸ਼ਾਇਦ ਇਹਨਾਂ ਨੇ ਮੇਰੀ ਕੰਪਲੇਟ ਦਿੱਤੀ ਵੀ ਹੋएगी ਜ਼ਰੂਰ ਝੂਠੀ ਬਣਾ ਕੇ ਫੇਰ ਉਸ ਤੋਂ ਬਾਅਦ ਜਦੋਂ ਮੈਂ ਮੈਨੂੰ ਕਹਿੰਦੇ ਬੈਂਕ ਤੋਂ ਬਾਹਰ ਹੋ ਜਾ ਤਾ ਮੈਨੂੰ ਮਜਬੂਰ ਨੂੰ ਬੈਂਕ ਦੇ ਬਾਹਰ ਧਰਨੇ ਤੇ ਬੈਠਣਾ ਪਿਆ ਮੈਂ ਤੇ ਮੇਰੇ ਮਿੱਸ ਜਦੋਂ ਕੱਲੇ ਦੋ ਹੀ ਜਣੇ ਸੀ ਅਸੀਂ ਉਹ ਬੈਠ ਕੇ ਬੈਂਕ ਦੇ ਬਾਹਰ ਧਰਨਾ ਸ਼ੁਰੂ ਕੀਤਾ ਉਸ ਤੋਂ ਬਾਅਦ ਮੇਰੇ ਸਾਥੀ ਜਿਨ੍ਹਾਂ ਨੂੰ ਮੇਰੇ ਨਾਲ ਪਿਆਰ ਸੀ ਉਹ ਆਣੀ ਸ਼ੁਰੂ ਹੋ ਗਏ ਇਕੱਠੇ ਹੁਣ ਬੈਂਕ ਮੈਨੇਜਰ ਨਾਲ ਗੱਲਬਾਤ ਕੀਤੀ ਕੀ ਕਹਿੰਦੇ ਆ ਉਹ ਬੈਂਕ ਮੈਨੇਜਰ ਨੇ 19 ਤਰੀਕ ਤੋਂ ਲੈ ਕੇ ਹੁਣ ਤੱਕਾ ਜੀ ਮੇਰੇ ਕੋਲ ਫਾਈਲ ਆ ਪੂਰੀ ਬਣੀ ਵੀ ਜੀ ਇੰਨੀ ਅਮੇਲਾਂ ਦੀ ਆ ਦੇਖੋ ਆ ਫਾਈਲ ਆ ਜੀ ਇਹ ਫਾਈਲ ਭਰ ਗਈ ਗੱਲਬਾਤ ਕਰਦੇ ਕਰਦੇ ਉਹਨਾਂ ਦੀਆਂ ਸਾਰੀਆਂ ਗੱਲਾਂ ਝੂਠੀਆਂ ਨੇ ਹਾਂ ਜਿੰਨੇ ਵੀ ਉਹਨਾਂ ਨੇ ਰਿਟਰਨ 'ਚ ਜਵਾਬ ਦਿੱਤੇ ਨੇ ਉਹ ਮੇਰੇ ਕੋਲ ਐਵੀਡੈਂਸ ਆ ਵੀ ਬੈਂਕ ਨੇ ਮੇਰੇ ਨਾਲ ਫਰਾਡ ਕੀਤਾ ਉਸ ਤੋਂ ਵੱਡਾ ਫਰਾਡ ਇਹ ਕੀਤਾ ਕਿ 23 ਜੂਨ ਨੂੰ ਮੇਰੇ ਖਾਤੇ ਦੇ ਵਿੱਚ ਆਪਣੇ ਆਪ ਹੀ 6 ਲੱਖ ਤੋਂ ਉੱਪਰ ਦੀ ਵੱਡੀ amount ਪਾ ਕੇ ਆਪਣੇ ਆਪ ਹੀ ਕੱਢ ਲਈ ਜਿਹਦੇ ਲਈ ਮੇਰੀ ਕੋਈ ਸਹਿਮਤੀ ਨਹੀਂ ਲਈ ਮੈਨੂੰ ਕੋਈ ਦੱਸਿਆ ਨਹੀਂ ਮੇਰੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਮੈਨੂੰ ਲਿਆ ਕੇ 23 ਜੂਨ ਨੂੰ 8 ਵਜੇ 8:30 ਮਿੰਟ ਤੇ ਰਾਤ ਨੂੰ ਨੇਰੇ 'ਚ ਇੱਥੇ ਧਰਨੇ ਦੇ ਉੱਤੇ ਹੀ ਉਹ ਬੜੀ ਭੜਾਤੀ ਇੱਕ ਐ ਕਹ ਕੇ ਜੀ ਤੁਹਾਡੀ ਐਫ ਡੀ ਨਿਊ ਕਰਤੀ ਮੈਂ ਤੇ ਉਹਦੀ ਫੋਟੋ ਸਟੇਟ ਕਾਪੀ ਤੇ ਰਸੀਵਿੰਗ ਲੈ ਲਈ ਜੀ ਤਾਂ ਮੈਂ ਤਾਂ ਖੁਸ਼ ਹੋ ਗਿਆ ਵੀ ਮੇਰੀ ਐਫ ਡੀ ਨਿਊ ਹੋ ਗਈ ਮੈਨੂੰ ਨਹੀਂ ਪਤਾ ਉਹ ਐਫ ਡੀ ਕਿਵੇਂ ਬਣਾਈਆ ਕੀ ਕੀਤਾ ਲੇਕਿਨ ਉਹ ਐਫ ਡੀ ਦਾ ਨੰਬਰ ਹੋਰ ਸੀ ਔਰ ਨਿਊ ਨਹੀਂ ਕੀਤੀ ਨਵੀਂ ਬਣਾ ਕੇ ਦੇ ਦਿੱਤੀ ਜੀ ਜਦੋਂ ਕਿ ਐਫ ਡੀ ਦੇ ਡੇਟ ਲਿਖੀਆ 23 11 ਨਾ 23 6 ਬਣਾਈ ਵੀ ਆ 4 11 ਤੋਂ ਕਿਵੇਂ ਬਣਾਈਆ ਮੈਨੂੰ ਨਹੀਂ ਪਤਾ ਹੈ ਯਾਨੀ ਇਹੇ ਜਿਹੜਾ ਤਕਾ ਇਹ ਉਹ ਐਵੀਡੈਂਸ ਖਾਤੇ ਚ ਬੋਲਦੀ ਆ ਤੁਹਾਡੇ ਕਿਹੜੀ ਇਹ ਬੋਲਦੀ ਆ ਜਿਹੜੀ ਜਿਹੜੀ ਦਿੱਤੀ ਆ ਬੋਲਦੀ ਆ ਹਾਂ ਜੀ ਤੇ ਹੁਣ ਸਭ ਤੋਂ ਸਿੱਧਾ ਰਾਈ ਸੀ ਇਹਨਾਂ ਨੂੰ ਕੀ ਮੰਗਤ ਕਰ ਦਿੱਤਾ ਗਿਆ ਇਹਨਾਂ ਨੂੰ ਮੰਗ ਪੱਤਰ ਇਹੀ ਦਿਆ ਗਿਆ ਵੀ ਜਿਹੜੇ ਦੋਸ਼ੀਆਂ ਨੇ ਮੇਰੇ ਖਿਲਾਫ ਇਹ ਡਿ ਸਾਜਿਸ਼ ਰਚੀ ਆ ਬੈਂਕ ਵਰਗੇ ادارے ਚ ਬੈਠ ਕੇ ਜਿਹੜਾ ਲਾਲਾ ਲਾਜਪਤਰਾਏ ਜਿਨੇ ਪੀ ਐਨ ਬੀ ਬੈਂਕ ਇਸ ਤਰੀ ਬਣਾਇਆ ਸੀ ਭਾਰਤੀ ਲੋਗਾਂ ਨੂੰ ਕੋਈ ਸਹੂਲਤ ਮਿਲੇ ਇਹਦੇ ਫਾਊਂਡਰ ਜਿਹੜੇ ਨੇ ਉਹ ਵੀ ਧਰਨੇਾਂ ਚ ਬੈਠ ਕੇ ਸ਼ਹੀਦ ਹੋਏ ਸੀ ਅੰਗਰੇਜ਼ਾਂ ਦੀਆਂ ਗੋਲੀਆਂ ਨਾਲ ਪਰੰਤੂ ਅੱਜ ਉਸੇ ਬੈਂਕ ਦੇ ਅੱਗੇ ਬੈਠ ਕੇ ਮੇਰੇ ਵਰਗੇ ਆਮ ਬੰਦੇ ਨੂੰ ਸ਼ਹੀਦੀ ਦੇਣੀ ਪਈਗੀ ਸ਼ਾਇਦ ਧਰਨੇ ਦੇ ਉੱਤੇ ਬੈ ਨਿਆਲ ਲੈਣ ਲਈ ਜਿਹੜਾ ਨਿਆਲ ਹੀ ਬਣਾਇਆ ਗਿਆ ਸੀ ਐਂਦਾ ਇਮਾਨਦਾਰ ਜਿਹੜਾ ਇਹ ਬੈਂਕ ਬਣਾਇਆ ਗਿਆ ਸੀ ਲਾਲਾ ਲਾਜਪਤਰਾਏ ਅੱਜ ਉਸ ਦੇ ਮੁਲਾਜ਼ਮ ਜਿਹੜੇ ਸ਼ਰਿਆਮ ਗੁੰਡਾਗਰਦੀ ਕਰਦੇ ਨੇ ਉਹਨਾਂ ਤੇ ਕੋਈ ਨਾਥ ਨਹੀਂ ਪੈ ਰਹੀ ਤਹਿਸੀਲਦਾਰ ਸਾਹਿਬ ਕੀ ਆਸ਼ਵਾਸ਼ਣ ਦੇ ਕੇ ਗਏ ਤਹਿਸੀਲਦਾਰ ਸਾਹਿਬ ਮੈਨੂੰ ਬਹੁਤ ਵਧੀਆ ਆਸ਼ਵਾਸ਼ਣ ਦੇ ਕੇ ਗਏ ਨੇ ਕਿ ਮੈਂ ਤੁਹਾਡੀ ਐਪਲੀਕੇਸ਼ਨ ਡੀਸੀ ਸਾਹਿਬ ਨੂੰ ਵੀ ਭੇਜ ਰਿਹਾ ਤੇ ਮੈਂ ਤੁਹਾਡੀ ਮੀਟਿੰਗ ਨਾਲ ਜਾ ਕੇ ਡੀਸੀ ਸਾਹਿਬ ਨਾਲ ਵੀ ਕਰਵਾਵਾਂਗਾ ਆਪਣੇ ਵੱਲੋਂ ਐਸਐਸਪੀ ਸਾਹਿਬ ਨੂੰ ਵੀ ਡੀਸੀ ਸਾਹਿਬ ਤੋਂ ਫੋਨ ਕਰਵਾਵਾਂਗਾ ਤੇ ਤੁਹਾਡੇ ਨਾਲ ਨਿਆਂ ਜ਼ਰੂਰ ਹੋਏਗਾ ਕਿਉਂ ਡਰਨਾ ਚੱਕ ਰਹੇ ਹੋ ਸਿੰਘਲਾ ਸਾਹਿਬ ਡਰਨਾ ਤਾਂ ਦੇਖੋ ਹਾਲੇ ਚੱਕਣ ਬਾਰੇ ਮੈਂ ਸਾਥੀਆਂ ਦੇ ਦੇਖੋ ਜਿਹੜੇ ਬੰਦੇ ਮੈਨੂੰ ਸਾਥ ਦੇ ਰਹੇ ਨੇ ਇਹਨਾਂ ਨਾਲ ਰਾਏ ਕਰਕੇ ਹੀ ਵਿਚਾਰ ਕਰਾਂਗਾ ਨਾ ਹਾਂ ਪਰ ਮੈਨੂੰ ਲੱਗਦਾ ਵੀ ਤਹਿਸੀਲਦਾਰ ਸਾਹਿਬ ਨੇ ਜਿੰਨਾ ਆਸ਼ਵਾਸ਼ਣ ਪਿਆਰ ਨਾਲ ਦੇਆ ਵੀ ਕੁਛ ਨਾ ਕੁਛ ਮੈਨੂੰ ਨਿਆਂ ਜ਼ਰੂਰ ਮਿਲੇਗਾ ਪ੍ਰਮਾਤਮਾ ਕਿਰਪਾ ਕਰੇਗਾ ਦੇਖੋ ਪ੍ਰਮਾਤਮਾ ਵੀ ਸਾਡੇ ਤੇ ਮਿਹਰਬਾਨ ਆ بارش ਦੇ ਵਿੱਚ ਜਦੋਂ ਸਾਨੂੰ ਲੋੜ ਪੈਂਦੀ ਆ ਸਾਡੇ ਗੱਦੇ ਗਿੱਲੇ ਕਰ ਦਿੰਦਾ ਕਦੇ ਸੁੱਕੇ ਕਰ ਦਿੰਦਾ ਬੈਠਿਆਂ ਜੋ ਹੋਏਗਾ ਠੀਕ ਆ ਹਾਂ ਜੀ ਸਿੰਘਲਾ ਸਾਹਿਬ